ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੋਸਾਇਟੀ ਵੱਲੋਂ ਕਰਵਾਏ ਗਏ ਪੰਦਰਾਂ ਲੋੜਵੰਦ ਧੀਆਂ ਦੇ ਆਨੰਦ ਕਾਰਜ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸੁਸਾਇਟੀ ਦੇ ਪ੍ਰਧਾਨ ਬਲਜਿੰਦਰ ਸਿੰਘ ਟਿੰਕੂ ਨੇ ਦੱਸਿਆ ਕਿ ਸਾਡੀ ਸੁਸਾਇਟੀ ਵੱਲੋਂ ਅਕਸਰ ਹੀ ਲੋਕ ਭਲਾਈ ਦੇ ਕੰਮ ਚੱਲਦੇ ਰਹਿੰਦੇ ਹਨ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੀ ਇਹ ਸੁਸਾਇਟੀ ਹਰ ਸਾਲ ਦੀ ਤਰ੍ਹਾਂ ਲੋੜਵੰਦ ਧੀਆਂ ਦੇ ਆਨੰਦ ਕਾਰਜ ਕਰਵਾਉਂਦੀ ਹੈ ਅਤੇ ਸਾਲ ਭਰ ਹੋਰ ਵੀ ਲੋਕ ਭਲਾਈ ਦੇ ਕੰਮ ਨਿਰੰਤਰ ਚੱਲਦੇ ਰਹਿੰਦੇ ਹਨ। ਇਸ ਮੌਕੇ ਮੁੱਖ ਮਹਿਮਾਨ ਵਜੋਂ ਸਾਬਕਾ ਐਮਐਲਏ ਇੰਦਰਬੀਰ ਸਿੰਘ ਬੁਲਾਰੀਆ ਪਹੁੰਚੇ ਅਤੇ ਵੱਖ-ਵੱਖ ਸੁਸਾਇਟੀਆਂ ਅਤੇ ਐਨਜੀਓ ਦੇ ਮੈਂਬਰਾਂ ਨੇ ਵੀ ਇਸ ਪ੍ਰੋਗਰਾਮ ਵਿੱਚ ਆ ਕੇ ਸ਼ਿਰਕਤ ਕੀਤੀ।
ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਅੱਜ ਪੰਦਰਾਂ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕੀਤੇ ਗਏ ਨੇ, ਜੋ ਕਿ ਇਹ ਸਮਾਗਮ ਪੰਦਰਵਾਂ ਸਮਾਗਮ ਹੈ ਇਸ ਵਾਰ, ਜਿਸ ਵਿੱਚ ਪਰਿਵਾਰਾਂ ਨੂੰ ਘਰੇਲੂ ਸਮਾਨ ਜਿੰਨਾ ਕਿ ਲੋੜਵੰਦ ਹੋ ਸਕਦਾ, ਸਾਰੇ ਮੇਰੀ ਟੀਮ ਦੇ ਮੈਂਬਰਾਂ ਦੇ ਸਹਿਯੋਗ ਸਦਕਾ, ਸਮੂਹ ਸੰਗਤ ਦੇ ਸਹਿਯੋਗ ਸਹਿਯੋਗ ਸਦਕਾ ਅੱਜ ਅਸੀਂ ਇਹ ਆਨੰਦ ਕਾਰਜ ਕਰਵਾਏ ਨੇ।
ਸਰ, ਬਹੁਤ ਵਧੀਆ ਉਪਰਾਲਾ ਹੈ। ਅ, ਕੋ- ਅ, ਦੇਖਿਆ ਜਾਏ ਤਾਂ ਇੱਕ ਧੀ ਦਾ ਵਿਆਹ ਕਰਨਾ ਹੋਏ ਤਾਂ ਅ, ਬਹੁਤ ਖਰਚਾ ਆ ਜਾਂਦਾ ਹੈ, ਬਹੁਤ ਵੱਡੇ ਪੱਧਰ ਤੇ ਖਰਚਾ, ਤੇ ਤੁਹਾਡੇ ਵੱਲੋਂ ਪੰਦਰਾਂ ਜੋੜਿਆਂ ਦਾ ਵਿਆਹ ਕਰਵਾਇਆ ਗਿਆ ਹੈ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਜਿਹੜਾ ਇਹ ਜਿਹੜਾ ਉਪਰਾਲਾ ਹੈ, ਇਹ ਇਕੱਲਾ ਮੇਰੇ ਵੱਲੋਂ ਨਹੀਂ ਹੈ। ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਸਦਕਾ ਸਾਰੇ ਸੁਸਾਇਟੀ ਮੈਂਬਰਾਂ ਕੋਲੋਂ ਬਾਬਾ ਜੀ ਆਪ ਸੇਵਾ ਲੈਂਦੇ ਨੇ। ਇਹ ਨਿੱਕੇ ਤੋਂ ਨਿੱਕਾ ਸਾਡਾ ਮੈਂਬਰ, ਵੱਡੇ ਤੋਂ ਵੱਡਾ ਆਪਣਾ ਦਸਵੰਧ ਕੱਢ ਕੇ ਉਹ ਦਸਵੰਧ ਦੇ ਜ਼ਰੀਏ ਅੱਜ ਜਿਹੜਾ ਇਹ ਸਾਰਾ ਉਪਰਾਲਾ ਹੀ ਕੀਤਾ ਹੈ ਜੀ।
ਅਹ ਰਿੰਕੂ ਭਾਜੀ, ਅੱਜ ਦੇਖਦੇ ਹਾਂ ਕਿ ਇੱਕ ਵਿਆਹ ਕਰਨਾ ਜਿਹੜਾ ਵਾ ਅੱਜ ਦੇ ਸਮੇਂ 'ਚ ਮੁਸ਼ਕਲ ਹੋ ਗਿਆ।
ਸਰ, ਇਹਦੇ ਵਿੱਚ ਕੋਈ
ਤੁਸੀਂ ਇੰਨੇ ਇੰਨੇ ਧੀਆਂ ਦੇ ਆਨੰਦ ਕਾਰਜ ਕਰਕੇ ਤੇ ਕਿਸ ਤਰ੍ਹਾਂ ਉਹ ਸਾਰਾ ਕਰਦੇ? ਕੋਈ ਸਰਕਾਰਾਂ ਵੱਲੋਂ ਤੁਹਾਨੂੰ ਕੁਝ ਹੁੰਦੀ ਫੰਡਿੰਗ ਜਾਂ ਕੋਈ ਸੇਵਾ ਹੁੰਦੀ ਆ?
ਨਹੀਂ, ਸਰਕਾਰਾਂ ਵੱਲੋਂ ਤਾਂ ਨਹੀਂ। ਚਲੋ ਸਾਡੇ ਜਿਹੜੇ ਵੀਰ ਨੇ, ਸਾਡੇ ਵੱਡੇ ਭਰਾ ਨੇ, ਸਾਡੇ ਬੁਲਾਰੀਆ ਸਾਹਿਬ ਨੇ ਔਰ ਸਾਡੀ ਮੇਰੀ ਟੀਮ ਦੇ, ਤੁਹਾਨੂੰ ਮੈਂ ਦੱਸਾਂ ਕਿ ਮੇਰੇ ਸਮੂਹ ਮੈਂਬਰ ਸਮੂਹ ਮੈਂਬਰ ਆਪਣੇ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਹ ਸਾਰਾ ਇਹ ਧੀਆਂ ਦੇ ਲੇਖੇ ਵਾਸਤੇ ਕੱਢਦੇ ਨੇ, ਤੇ ਜਿਹਦੇ ਵਿੱਚ ਸਾਰਾ ਸੇਲ ਪਰਚੇਜ਼ ਕਰਕੇ ਸਮਾਨ ਅਸੀਂ ਉਹਨਾਂ ਦਾ ਆਨੰਦ ਕਾਰਜ ਕਰਦੇ ਹਾਂ ਜੀ।
ਨਾਲੇ ਜਦੋਂ ਸੰਗਤਾਂ ਆ ਜਾਂਦੀਆਂ ਨੇ, ਇਕੱਠੀਆਂ ਹੋ ਜਾਂਦੀਆਂ, ਸਰਕਾਰਾਂ ਛੋਟੀਆਂ ਪੈ ਜਾਂਦੀਆਂ।
ਕੱਢੀਆਂ ਸਰਕਾਰਾਂ ਛੋਟੀਆਂ ਪੈ ਜਾਂਦੀਆਂ।
ਚਲੋ, ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਵੱਲੋਂ ਸਮਾਗਮ ਰੱਖੇ ਗਏ ਨੇ, ਜਿਹਦੇ ਵਿੱਚ ਲੋੜਵੰਦ ਬੱਚਿਆਂ ਦੀਆਂ ਜਿਹੜੀਆਂ ਸ਼ਾਦੀਆਂ ਨੇ, ਉਹਨਾਂ ਨੂੰ ਸਿਰੇ ਚੜਾਇਆ ਜਾਂਦਾ ਹੈ। ਔਰ ਮੈਂ ਵਧਾਈ ਦਾ ਪਾਤਰ ਸਮਝਦਾ ਹਾਂ ਸਰਦਾਰ ਬਲਜਿੰਦਰ ਸਿੰਘ ਟਿੰਕੂ ਜੀ ਔਰ ਇਹਨਾਂ ਦੀ ਸਮੁੱਚੀ ਟੀਮ। ਮੈਂ ਹੁਣੇ ਸਾਰੇ ਭਰਾਵਾਂ ਨੂੰ ਮਿਲਿਆ, ਨੌਜਵਾਨ ਵੀਰ ਨੇ, ਉਤਸ਼ਾਹਿਤ ਵੀਰ ਨੇ ਔਰ ਸਮਾਜ ਦੇ ਵਿੱਚ ਵੱਡੀ ਦੇਣ ਦੇ ਰਹੇ ਨੇ।
ਕੰਮ ਸੌਖਾ ਨਹੀਂ ਹੁੰਦਾ, ਇਹ ਕਹਿਣਾ ਸੌਖਾ ਹੁੰਦਾ, ਕਰਨਾ ਬਹੁਤ ਔਖਾ ਹੁੰਦਾ। ਔਰ ਮੈਂ ਸਮਝਦਾ ਕਿ ਇਹਨਾਂ ਦੀ ਸਮੁੱਚੀ ਟੀਮ ਦੇ ਵਿੱਚ ਇਹ ਜਜ਼ਬਾ ਹੈਗਾ ਕਿ ਜਿਹੜੇ ਲੋੜਵੰਦ ਆਰਥਿਕ ਪੱਖੋਂ ਜਿਹੜੇ ਪਰਿਵਾਰ ਕਮਜ਼ੋਰ ਨੇ, ਜਿਹੜੇ ਆਪਣੇ ਬੱਚੇ ਬੱਚਿਆਂ ਦੀ ਸ਼ਾਦੀ ਨਹੀਂ ਕਰ ਸਕਦੇ, ਉਹਨਾਂ ਪਰਿਵਾਰਾਂ ਦੀ ਮਦਦ ਕਰਦੇ ਨੇ, ਉਹਨਾਂ ਪਰਿਵਾਰਾਂ ਨੂੰ ਲੋੜਵੰਦ ਸਮਾਨ ਦਿੰਦੇ ਨੇ ਔਰ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਜੀਣ ਦਾ ਮੌਕਾ ਦਿੰਦੇ ਨੇ। ਮੈਂ ਵਧਾਈ ਦਾ ਪਾਤਰ ਸਮਝਦਾ ਸਮੁੱਚੀ ਟੀਮ ਨੂੰ। ਸੱਚੇ ਪਾਤਸ਼ਾਹ ਇਹਨਾਂ ਦੇ ਉੱਤੇ ਆਪਣਾ ਆਸ਼ੀਰਵਾਦ ਇਸੇ ਤਰ੍ਹਾਂ ਬਣਾਈ ਰੱਖਣ ਔਰ ਇਹਨਾਂ ਨੂੰ ਇਸੇ ਤਰ੍ਹਾਂ ਤਾਕਤ ਦੇਣ ਤਾਂ ਕਿ ਇਹ ਅੱਗੇ ਵਧਦੇ ਹੋਏ ਹੋਰ ਵੀ ਚੰਗੇ ਕੰਮ ਕਰ ਸਕਣ। ਬਹੁਤ ਬਹੁਤ ਧੰਨਵਾਦ।
ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਕਰਵਾਏ ਗਏ ਆਨੰਦ ਕਾਰਜ ਲੋੜਵੰਦ ਧੀਆਂ।
ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਜਿਹੜੇ ਮੁੱਖ ਸੇਵਾਦਾਰ ਸਰਦਾਰ ਬਲਜਿੰਦਰ ਸਿੰਘ ਜੀ ਟਿੰਕੂ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਂਦਾ ਹਰ ਸਾਲ, ਇਹ ਬਹੁਤ ਹੀ ਸ਼ਲਾਘਾਯੋਗ ਹੈ ਤੇ ਜਿੰਨੇ ਵੀ ਸ਼ਲਾਘਾ ਕੀਤੀ ਜਾਵੇ ਉਹਨੂੰ ਉਨੀ ਘੱਟ ਆ। ਸੋ ਇਹ ਉਹਨਾਂ ਲੋਕਾਂ ਦੇ ਲਈ ਇੱਕ ਇਹ ਮਾਰਗਦਰਸ਼ਕ ਆ, ਉਹਨਾਂ ਲਈ ਪ੍ਰੇਰਨਾ ਸਰੋਤ ਆ, ਜਿਹੜੇ ਲੋਕ ਗਲਤ ਸੁਸਾਇਟੀ ਦਾ ਸ਼ਿਕਾਰ ਹੋ ਕੇ ਆਪਣੇ ਜੀਵਨ ਨੂੰ ਮੈਂ ਸਮਝਦਾ ਕਿ ਮਾੜੀ ਸੰਗਤ ਦਾ ਸ਼ਿਕਾਰ ਬਣਾ ਰਹੇ ਆ। ਸੋ ਸਰਦਾਰ ਬਲਜਿੰਦਰ ਸਿੰਘ ਜੀ ਟਿੰਕੂ ਦੀ ਸਮੁੱਚੀ ਟੀਮ ਮੈਂ ਕਹਿੰਦਾ ਵੀ ਉਹਨਾਂ ਨੌਜਵਾਨਾਂ ਲਈ ਇੱਕ ਮਾਰਗਦਰਸ਼ਕ ਬਣੇਗੀ, ਤਾਂ ਕਿ ਜਿਹੜੇ ਉਹ ਨੌਜਵਾਨ ਆ ਜਿਹੜੇ ਅੱਜ ਆਪਣੇ ਅਸਲੀ ਰਸਤੇ ਤੋਂ ਭਟਕ ਚੁੱਕੇ ਆ, ਉਹ ਇਹਨਾਂ ਵੱਲ ਜਦੋਂ ਵੇਖਣਗੇ, ਇਹਨਾਂ ਦੇ ਜੋ ਸਾਥੀਆਂ ਵੱਲ ਵੇਖਣਗੇ, ਕਿਉਂਕਿ ਜਿਹੜੇ ਇਹ ਕੰਮ ਕਰਦੇ ਆ, ਤੁਸੀਂ ਵੇਖਿਆ ਕਿ ਪਿਛਲੇ ਲੰਮੇ ਸਮੇਂ ਤੋਂ ਹੀ ਇਹਨਾਂ ਦੀ ਸਮੁੱਚੀ ਟੀਮ ਦਾ ਕੋਈ ਨਾ ਕੋਈ ਮੈਂਬਰ, ਚਾਹੇ ਜਿਹੜੇ ਬੱਚੇ ਮੈਂ ਕਹਿੰਦਾ ਵੀ ਪੜ੍ਹਾਈ ਦੇ ਪੜ੍ਹਨ ਦੇ ਵਿੱਚ ਲਾਇਕ ਆ ਔਰ ਉਹ ਫੀਸ ਦੇਣ ਤੋਂ ਸਮਰੱਥ ਆ, ਆਪਣੀ ਐਡਮਿਸ਼ਨ ਦੇਣ ਤੋਂ ਸਮਰੱਥ ਆ, ਉਸਦੀ ਵੀ ਇਸ ਵੈਲਫੇਅਰ ਸੁਸਾਇਟੀ ਵੱਲੋਂ ਬੜੀ ਵੱਡੇ ਦਿਲ ਕਰਕੇ ਮਦਦ ਕੀਤੀ ਜਾਂਦੀ ਆ। ਔਰ ਜਿਹੜੇ ਇਲਾਜ ਤੋਂ ਲੋਕ ਵਾਂਝੇ ਰਹਿ ਜਾਂਦੇ ਆ, ਬਿਮਾਰੀ ਨਾਲ ਪੀੜਤ ਹੋ ਜਾਂਦੇ ਆ, ਇਹਨਾਂ ਦੀ ਸਮੁੱਚੀ ਟੀਮ ਆ ਉਸ ਵਿੱਚ ਵੀ ਆਪਣਾ ਬੜਾ ਵੱਡਾ ਯੋਗਦਾਨ ਪਾਉਂਦੇ ਆ। ਤੁਸੀਂ ਸਾਰਿਆਂ ਨੇ ਵੇਖਿਆ ਸੋਸ਼ਲ ਮੀਡੀਆ ਰਾਹੀਂ ਕਿ ਇਹ ਆਏ ਦਿਨ ਕਿਸੇ ਨਾ ਕਿਸੇ ਹਸਪੀਟਲ ਦੇ ਵਿੱਚ ਜਾ ਕੇ ਹਰ ਉਸ ਜ਼ਰੂਰਤਮੰਦ ਦੀ ਮਦਦ ਕਰਦੇ ਆ, ਜਿਸ ਨੂੰ ਕਿ ਮੈਡੀਸਨ ਦੇ ਲਈ ਪੈਸਿਆਂ ਦੀ ਜ਼ਰੂਰਤ ਹੁੰਦੀ ਆ, ਔਰ ਜਿਹੜੇ ਨੌ ਬੱਚੇ ਫੀਸਾਂ ਨਹੀਂ ਤਾਰ ਸਕਦੇ ਉਹਨਾਂ ਦੀ ਫੀਸ ਫੀਸਾਂ ਪੇ ਕਰਦੇ ਆ। ਔਰ ਹੋਰ ਵੀ ਸਮਾਜ ਦੇ ਵਿੱਚ ਜਿੱਥੇ ਵੀ ਕਿਸੇ ਨੂੰ ਇਹਨਾਂ ਦੀ ਸੁਸਾਇਟੀ ਜ਼ਰੂਰਤ ਪੈਂਦੀ ਆ, ਇਹਨਾਂ ਦੇ ਸਮੁੱਚੀ ਟੀਮ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੀ ਆ। ਸੋ ਅੱਜ ਦੇ ਇਸ ਜਿਹੜਾ ਪਵਿੱਤਰ ਦਿਨ ਆ, ਉੱਥੇ ਮੈਂ ਜਿੱਥੇ ਸਰਦਾਰ ਬਲਜਿੰਦਰ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਉਹਨਾਂ ਦੀ ਸਮੁੱਚੀ ਟੀਮ ਨੂੰ ਵੀ ਵਧਾਈ ਦਿੰਦਾ ਔਰ ਸਾਰਿਆਂ ਦਾ ਧੰਨਵਾਦ ਕਰਦਾ। ਔਰ ਜਿਹੜੇ ਵੀ ਜਿਹੜੇ ਸਾਡੇ ਸਾਥੀ ਆ, ਚਾਹੇ ਪੋਲੀਟੀਕਲ ਆ, ਚਾਹੇ ਸਮਾਜ ਸੇਵੀ ਆ, ਚਾਹੇ ਕੋਈ ਧਾਰਮਿਕ ਜਥੇ ਨਾਲ ਸੰਬੰਧਿਤ ਆ, ਸਾਰਿਆਂ ਨੂੰ ਸੱਦ ਕੇ ਵੀ ਇੱਥੇ ਉਹ ਮਾਨ ਸਨਮਾਨ ਦਿੰਦੇ ਆ ਅਤੇ ਜਿਹੜੀਆਂ ਰੂਹਾਂ ਇਹਨਾਂ ਦੇ ਵਿਆਹ ਦੇ ਵਿੱਚ ਪਹੁੰਚੀ ਹੁੰਦੀਆਂ, ਸਾਨੂੰ ਸਾਰਿਆਂ ਨੂੰ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ। ਸੋ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ, ਮੈਂ ਆਪਣੇ ਵੱਲੋਂ ਵੀ ਕਹਿੰਦਾ ਔਰ ਆਪਣੇ ਸਾਥੀਆਂ ਨੂੰ ਵੀ ਕਹਿੰਦਾ ਵੀ ਸਾਨੂੰ ਵੀ ਅਜਿਹੇ ਜਿਹੜੇ ਨੌਜਵਾਨ ਸਾਥੀ ਆ, ਅਗਾਂਹ ਵਧੂ ਸੋਚ ਵਾਲੇ ਸਾਥੀ ਆ, ਜਿਹੜੇ ਸਮਾਜ ਦੀ ਭਲਾਈ ਲਈ ਕੁਝ ਕਰਨਾ ਚਾਹੁੰਦੇ ਆ, ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਔਰ ਹਰ ਵੇਲੇ ਉਹਨਾਂ ਦੇ ਸਾਥ ਦੇ ਵਿੱਚ, ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਹਿਣਾ ਚਾਹੀਦਾ। ਧੰਨਵਾਦ ਜੀ।